ਇੱਕ ਬਹੁਤ ਵੱਡੇ ਗਰੋਹ ਦਾ ਇੱਕ ਉਹਨਾਂ ਨੂੰ ਕਾਬੂ ਕਰਕੇ, ਉਹਨਾਂ ਨੂੰ ਫੜ ਕੇ, ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ, ਉਹਦਾ ਜਿਹੜਾ ਪਰਦਾਫਾਸ਼ ਕੀਤਾ, ਉਹਨੂੰ ਨਿਊਟਰਲਾਈਜ਼ ਕੀਤਾ। ਰਾਹੁਲ ਰੌਲਾ, ਜਿਹੜਾ ਕਿ ਕਰੀਬ ਬਾਰਾਂ ਬਾਰਾਂ ਮੁਕੱਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ, ਉਹਦਾ ਇੱਕ ਹੋਰ ਗੁਰਿੰਦਰ ਗੌਰਾ, ਉਹਦੇ ਨਾਲ ਉੱਥੇ ਡਿਸਪਿਊਟ ਹੋਇਆ। ਇਹ ਜਿਹੜਾ ਗੁਰਿੰਦਰ ਗੌਰਾ ਸੀ, ਇਹ ਗੋਲਡੀ ਬਰਾੜ ਦਾ ਜੀਜਾ ਸੀ। ਇਹਨਾਂ ਦਾ ਆਪਸੀ ਡਿਸਪਿਊਟ ਹੋਇਆ। ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ, ਗੋਰਾ ਉਹ ਬੰਦਾ, ਉਹਦੀ ਬੈਕਗਰਾਉਂਡ ਦੱਸੀਏ, ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ। ਇਹਦੇ ਖਿਲਾਫ ਕਰੀਬ ਕਰੀਬ ਸੋਲਾਂ ਪਰਚੇ ਨੇ ਹੀਨੀਅਸ ਕ੍ਰਾਈਮ ਦੇ, ਡਕੈਤੀ, ਮਰਡਰਸ ਦੇ। ਉਸ ਕੇਸ ਦੇ ਵਿੱਚ ਇਹ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ। ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ। ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ, ਗੋਰੇ ਨੂੰ, ਉਹਦੇ ਜਾਨਲੇਵਾ ਹਮਲਾ ਕੀਤਾ, ਜਿਹਦੇ ਤਹਿਤ ਇਹ 'ਤੇ ਪਰਚਾ ਦਰਜ ਹੋਇਆ। ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ 'ਤੇ, ਸਟੇਟਮੈਂਟ ਦੇ ਆਧਾਰ 'ਤੇ ਜਿਹੜਾ ਪਰਚਾ ਦਰਜ ਹੋਇਆ ਸੀ, ਉਸ ਪਰਚੇ 'ਚ ਇਹ ਰਾਹੁਲ ਰੌਲਾ ਦੋਸ਼ੀ ਸੀ। ਜਦੋਂ ਇਹ ਮਈ ਦੋ ਹਜ਼ਾਰ ਚੌਵੀ 'ਚ ਹੁਣ ਜ਼ਮਾਨਤ ਤੋਂ ਬਾਹਰ ਆਇਆ, ਬਾਹਰ ਆ ਕੇ ਇਹਨੇ ਉਸ ਬੋਰੇ ਉਸ ਤੋਂ ਗੌਰੀ ਤੋਂ ਡਰਦੇ ਹੋਏ, ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ, ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ, ਇਹਨੇ ਆਪਣੇ ਵੈਪਨ ਆ ਜਿਹੜੇ ਐਮ ਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਥਾਪਿਤ ਕੀਤਾ, ਜਿਹਦੇ ਛੇ ਹੋਰ ਮੈਂਬਰ ਸੀ। ਉਹ ਛੇ ਮੈਂਬਰ ਆ ਜਿਹੜੇ, ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ 'ਚ ਇਨਵੋਲਵ ਸੀ। ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ ਇੱਕ ਆਪਣੀ ਪ੍ਰੋਟੈਕਸ਼ਨ ਲਈ, ਨੰਬਰ ਦੋ ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ। ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ 'ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ, ਜਿਹੜਾ ਕਿ ਹਾਲ ਗੇਟ ਦੇ ਨੇੜੇ ਆ, ਉੱਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਅਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ। ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ, ਉਹ ਤੋਂ ਬਚਾਅ ਹੋਇਆ। ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ, ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਅਤੇ ਇਹਨਾਂ ਤੋਂ ਰਿਕਵਰੀ ਕੀਤੀ ਆ।
ਸਰ, ਗੈਂਗ ਦਾ ਨਾਮ ਕੀ ਹੈ ਜੀ? ਕਿਹੜੇ ਗੈਂਗ ਦੇ ਬੰਦੇ ਨੇ?
ਇਹ ਰਾਹੁਲ ਰੌਲਾ ਗੈਂਗ ਆ ਜੀ, ਰਾਹੁਲ ਰੌਲਾ। ਇਹ 'ਤੇ ਡਕੈਤੀ ਦੇ ਅਤੇ ਹੋਰ ਹੀਨੀਅਸ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ, ਬਾਰਾਂ ਬਾਰਾਂ ਪਰਚੇ ਦਰਜ ਨੇ, ਜਿਨ੍ਹਾਂ ਦੇ ਵਿੱਚ ਡ ਮਰਡਰ ਵੀ ਆ, ਡਕੈਤੀ ਵੀ ਆ, ਸਨੈਚਿੰਗਸ ਵੀ ਆ, ਕਈ ਤਰ੍ਹਾਂ ਦੇ ਪਰਚੇ ਦਰਜ ਆ, ਹੀਨੀਅਸ ਕ੍ਰਾਈਮ ਦੇ ਨੇ ਸਾਰੇ। ਇਹ ਅੱਠ ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਹਾਲੇ ਬਾਹਰ ਆਇਆ ਸੀਗਾ। ਬਾਹਰ ਆ ਕੇ ਇਹਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹ ਉਹੀ ਆਦਤਾਂ ਅਤੇ ਉਹੀ ਕੰਮਾਂ ਮੁਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ।
ਸਰ, ਤੁਸੀਂ ਕਹਿ ਰਹੇ ਵੀ ਇਸ ਇਹ ਗੈਂਗਵਾਰ ਹੋਣ ਦੀ ਸੰਭਾਵਨਾ ਸੀ, ਇਹਨਾਂ ਦੇ ਟਾਰਗੇਟ ਕੌਣ ਸੀ ਇੱਥੇ ਜਿਹਦੇ ਨਾਲ ਇਹਨਾਂ ਦਾ ਗੈਂਗਵਾਰ ਹੋ ਸਕਦਾ ਸੀ?
ਇਹਨਾਂ ਦੇ ਟਾਰਗੇਟ ਗੋਲਡੀ ਬਰਾੜ ਜਿਹੜੇ ਗੈਂਗ ਦੇ ਆ, ਉਹਨਾਂ ਦੇ ਮੈਂਬਰ, ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ, ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹ 'ਤੇ ਅਟੈਕ ਕੀਤਾ ਸੀ।
ਹੁਣ ਇਹ ਬੇਲ ਆਊਟ ਹੋ ਕੇ ਆ ਗਿਆ ਸੀ। ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ, ਇਹਨਾਂ ਨੂੰ ਵੀ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ। ਪਲੱਸ ਇਹਨੇ ਆਪਣੇ ਜਿਹੜੇ ਹੋਰ ਕੁਝ ਕ੍ਰਾਈਮ ਆ, ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ, ਉਸ ਤਰ੍ਹਾਂ ਦੇ ਕ੍ਰਾਈਮਾਂ ਨੂੰ ਅੰਜਾਮ ਦੇਣ ਦਾ ਖਦਸ਼ਾ ਸੀ।
ਸਰ, ਇਹ ਹੋਟਲ 'ਚ ਠਹਿਰਿਆ ਸੀ ਜਾਂ ਹੋਟਲ ਦੇ ਕੋਲ ਖੜਿਆ?
ਹੋਟਲ ਦੇ ਵਿੱਚ ਬੈਠੇ ਸੀ। ਹੋਟਲ 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ। ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉੱਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਨੇ।
ਕਿੰਨੀ ਦੇਰ ਤੋਂ ਗੈਂਗ ਚਲਾ ਰਹੇ ਸੀ ਆਪਣਾ ਜੀ?
ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ। ਇਹਨਾਂ ਦੇ ਜਦੋਂ ਤੋਂ ਬਾਰਾਂ ਪਰਚੇ ਦਰਜ ਆ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ, ਉਦੋਂ ਤੋਂ ਇਹਦੇ ਪੁਰਾਣੇ ਆ। ਕੁਛ ਇਹ ਦੜਾ ਸੱਟਾ, ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ 'ਚ ਇਨਵੋਲਵ ਨੇ। ਸਨੈਚਿੰਗਸ ਬਹੁਤ ਆ। ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ। ਅੱਠ ਸਾਲ ਤੈਨੂੰ ਜੇਲ੍ਹ 'ਚ ਹੋ ਗਏ। ਅੱਠ ਸਾਲ ਜਿਹੜੇ ਕੇਸ ਨੂੰ ਜੇਲ੍ਹ 'ਚ ਹੋ ਗਏ, ਉਦੋਂ ਪਿੱਛੋਂ ਕਿੰਨਾ ਸਮਾਂ ਹੈਗਾ, ਤੁਸੀਂ ਅੰਦਾਜ਼ਾ ਲਾ ਸਕਦੇ। ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜਿਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧਾਂ ਧੌਂਸ ਦੇ ਵਿੱਚ, ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਨੇ।
ਸਰ, ਸੱਤੋਂ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ?
ਹਾਂਜੀ।
ਸੱਤੋਂ ਜ਼ਿਲ੍ਹੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ?
ਸੱਤ ਸ- ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਹੀ ਨੇ, ਅੰਮ੍ਰਿਤਸਰ ਦੇ ਨੇ। ਕਰਨ ਏਲੀਅਸ ਟਿੱਡਾ ਗੇਟ ਹਕੀਮਾ ਲਾਗੇ ਦਾ ਹੀ ਆ। ਸੁਖਦੀਪ ਵੀ ਥਾਣੇ ਇਸਲਾਮਾਬਾਦ ਇਹਦੇ ਪਰਚੇ ਦਰਜ ਨੇ। ਅਭੈ ਸ਼ਰਮਾ, ਇਹ ਵੀ ਇਸਲਾਮਾਬਾਦ ਥਾਣੇ ਦਾ। ਇੱਕ ਰਾਘਵ ਆ, ਉਹ ਵੀ ਇਸਲਾਮਾਬਾਦ ਥਾਣੇ ਦਾ, ਤੇ ਇੱਕ ਰਮੇਸ਼ ਹੈ, ਉਹ ਵੀ ਗੇਟ ਹਕੀਮਾ ਦਾ ਹੈਗਾ।
ਸਰ, ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿਹਦਾ ਕਤਲ ਕੀਤਾ ਗਿਆ ਸੀ ਫਰੀਦਕੋਟ ਦੇ ਵਿੱਚ ਕਾਂਗਰਸ ਲੀਡਰ?
ਇਹ ਗੁਰਲਾਲ ਦੇ ਸਾਥੀ ਸੀ ਜੀ।
ਪਰ ਗੁਰਲਾਲ ਤੇ ਆਲਰੇਡੀ ਗੋਲਡੀ ਬਰਾੜ ਵਾਸਤੇ।
ਗੁਰਲਾਲ ਗੁਰਲਾਲ ਬਰਾੜ ਜੀ, ਗੁਰਲਾਲ ਬਰਾੜ।
ਗੁਰਲਾਲ ਬਰਾੜ।
ਹਾਂਜੀ।
ਤੇ ਗੋਲਡੀ ਬਰਾੜ ਤੇ ਉਹਦੇ ਨਾਲ ਹੀ ਸੀ ਉਸ ਵੇਲੇ, ਉਹ ਉਹਨੂੰ ਸਪੋਰਟ ਕਰਦਾ ਸੀ ਉਹ।
ਠੀਕ ਹੈ। ਉਹਦਾ ਉਹਦਾ ਜੀਜਾ ਹੀ ਹੈ ਨਾ ਉਹ।
ਹਾਂਜੀ।
ਗੋਰਾ, ਜਿਹੜਾ ਗੋਰਾ ਹੈ ਗੋਲਡੀ ਬਰਾੜ ਦਾ ਜੀਜਾ, ਉਹਦਾ ਸਕਾ ਜੀਜਾ।
ਜੀ ਜੀ
ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ। ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ, ਉਹਦੇ 'ਚ ਇਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ। ਇਹਦੇ ਓਵਰਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲ, ਈਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਮੁਕੱਦਮੇ ਦਰਜ ਹੋਏ ਹੋਏ ਨੇ।
ਤੇ ਰਾਹੁਲ।